ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ 6 ਦਸੰਬਰ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਏਰੀਆ ਜਿਹੜਾ ਹੈਗਾ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਬਾਈ ਸੁਖਦੇਵ ਓਨਰ ਨੇ, ਬਾਈ ਸੁਖਦੇਵ ਦੇ ਘਰ ਪਹੁੰਚੇ ਅੱਜ। ਤੇ ਪਸ਼ੂ ਜਿਹੜੇ ਆ ਦੋਸਤੋ, ਤੁਹਾਨੂੰ ਅੱਜ ਆਪਾਂ 4-5 ਪਸ਼ੂ ਜਿਹੜੇ ਦਿਖਾਉਣੇ ਆ, ਮੱਝਾਂ ਹੀ ਹੋਣਗੀਆਂ, ਝੋਟੀਆਂ ਮੱਝਾਂ ਤਕਰੀਬਨ। ਕੁਝ ਕੁ ਪਸ਼ੂ ਜਿਹੜੇ ਸੂਏ ਨੇ ਉਹਨਾਂ ਦੀ ਇਨਫੋਰਮੇਸ਼ਨ, ਤੇ ਜਿਹੜੇ ਕੁਝ ਗੱਭਣ ਨੇ, ਢੁੱਕੇ ਆ ਪਸ਼ੂ, ਬਿਲਕੁਲ ਤਿਆਰੀ ਦੇ ਵਿੱਚ ਆ ਸੂਣ ਦੇ, ਤੇ ਉਹਨਾਂ ਦੀ ਇਨਫੋਰਮੇਸ਼ਨ ਬਾਈ ਸੁਖਦੇਵ ਦੇ ਨਾਲ ਗੱਲਬਾਤ ਕਰਕੇ ਲੈ ਕੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਜਿਹੜੇ ਪਸ਼ੂ ਸੂਏ ਨੇ ਦੋਸਤੋ, ਖਾਸ ਤੌਰ ਤੇ ਆਓ, ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਜਿਹੜੀ ਚੁਆਈ ਆਪਣੀ ਕਰਨ ਤੋਂ ਬਾਅਦ ਸੌਦਾ ਬਾਈ ਦੇ ਨਾਲ ਤੁਸੀਂ ਕਰ ਸਕਦੇ ਜੇ। ਨੰਬਰ ਜਿਹੜੇ ਆ ਓਨਰ ਬਾਈ ਸੁਖਦੇਵ ਸਿੰਘ ਦੇ ਬਿਲਕੁਲ ਵੀਡੀਓ ਦੇ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੀ। ਮੱਝਾਂ ਜਿਹੜੀਆਂ ਦੋਸਤੋ ਚੰਗੀਆਂ ਹੋਣਗੀਆਂ, ਕਾਫੀ ਵਧੀਆ ਚੰਗੇ ਮਿਲਕ ਵਾਲੀਆਂ ਹੋਣਗੀਆਂ। ਬਾਕੀ ਆਪਾਂ ਵਧੇਰੇ ਜਾਣਕਾਰੀ ਬਾਈ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਚੱਲਦੇ ਹਾਂ ਬਾਈ ਸੁਖਦੇਵ ਦੇ ਕੋਲ। ਆਜੋ ਬਾਈ ਸੁਖਦੇਵ ਜੀ, ਇੱਧਰੋਂ ਹੋ ਜਾਈਏ ਸ਼ੁਰੂ ਜੀ, ਇੱਥੇ ਆ ਜਾਓ, ਨੇੜੇ ਆ ਜਾਓ।
ਇੱਧਰ
ਸੋ ਦੋਸਤੋ, ਬਿਲਕੁਲ ਸਕਰੀਨ ਦੇ ਉੱਪਰ ਜਿਹੜੀ ਤੁਸੀਂ ਮੱਝ ਵੇਖ ਰਹੇ ਹੋ, ਹੈਵੀ ਅੱਡਰ ਆ, ਵੱਡੇ ਹਵਾਨੇ ਵਾਲੀ ਆ, ਬਿਲਕੁਲ ਗਾਵਾਂ ਵਰਗਾ ਹਵਾਨਾ ਲੱਗਾ ਹੈਗਾ। ਤੇ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਨੇ। ਸੋ ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਬੜੀ ਕਿਰਪਾ ਗੁਰੂ ਰਾਮਦਾਸ ਦੀ, ਮਹਾਰਾਜ ਦੀ ਮਿਹਰ ਆ।
ਹੋਰ ਸੁਣਾਓ ਜੀ? ਚਲੋ ਸ਼ੁਕਰ ਚਾਹੀਦਾ ਜੀ। ਤੇ ਅੱਜ ਬਾਈ ਜੀ ਕਿੰਨੇ ਕੁ ਪਸ਼ੂ ਆਪਣੇ ਕੋਲ ਸੇਲ ਆ?
ਅੱਜ ਪੰਜ ਆ।
ਪੰਜ ਮੱਝਾਂ ਝੋਟੀਆਂ ਚ ਆ ਗਏ ਹੈ।
ਹਾਂ, ਆ ਦੋ ਮੱਝਾਂ ਤੇ ਤਿੰਨ ਝੋਟੀਆਂ।
ਹਾਂਜੀ, ਠੀਕ ਆ।
ਹਾਂਜੀ,
ਤੇ ਕਰੀਏ ਸਾਂਝੀ ਇਨਫੋਰਮੇਸ਼ਨ ਜੀ ਪਹਿਲੇ ਨੰਬਰ ਤੇ ਇਸ ਮੱਝ ਦੀ।
ਹਾਂਜੀ ਹਾਂਜੀ। ਇਹ ਨਾ ਤੀਜੇ ਸੂਏ ਆ ਰਾਜ ਮੈਂ।
ਠੀਕ ਆ।
ਝੋਟੀ ਭਾਵੇਂ ਕੋਈ ਸੂਈ ਤੋਂ ਲੈ ਜੇ ਆਪਣੇ ਕੋਲੋਂ 15-16 ਕਿਲੋ ਦੁੱਧ ਚੋ ਕੇ ਤੇ ਭਾਵੇਂ ਇਸ ਤਰ੍ਹਾਂ ਲੈ ਜੇ।
ਹੂੰ
ਇਹ ਆਪਾਂ ਘਰ ਵਾਲੇ ਤੋਂ ਗਰੰਟੀ ਲਈ, ਪਰ ਆਪਾਂ ਗਰੰਟੀ ਤੇ ਨਹੀਂ ਮੈਂ ਦੀ ਦਿੰਦੇ ਕੋਈ।
ਹੂੰ
ਥਣ ਵੇਖ ਕੇ ਵੇ, ਨਿੰਬੂ ਵਰਗਾ ਪਿੰਡਾ, ਬਹੁਤ ਚੰਗੀ ਝੋਟੀ ਹੈ।
ਹੂੰ ਬਿਲਕੁਲ ਜਿਹੜੇ ਦੋਸਤੋ ਬਰੀਕ ਚਮੜੀ ਆ ਤੇ ਹਫਤਾ ਜਿਹੜਾ ਤਕਰੀਬਨ ਬਾਈ ਕਹਿੰਦਾ ਵੀ 6 ਦਿਨ, ਪਰ ਹਫਤਾ ਕੁ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੇ।
ਅਜੇ 6 ਦਿਨ ਗਿਣਤੀ 'ਚ ਪਏ ਸੂਣ 'ਚ।
ਆ ਹਵਾਨਾ ਜਿਹੜਾ ਹੈਗਾ ਦੋਸਤੋ ਚੰਗਾ ਖੁੱਲਾ ਹਵਾਨਾ ਹੈਗਾ, ਲੇਵੇ ਦੀ ਚੰਗਾ ਆਕਾਰ ਆ, ਤਕਰੀਬਨ ਥਣ ਵੀ ਬਹੁਤ ਵਧੀਆ,
ਬਹੁਤ ਜ਼ਿਆਦੀ ਪੋਲੀ ਟਿੱਪਣ ਵੀ।
ਤੇ ਸੂਆ ਕਿੰਨਾ ਦੱਸਿਆ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਆਹ ਵਿਖਾਈਏ ਮਾੜਾ ਫੇਸ ਐਵੇਂ ਜੀ, ਆ ਫੇਸ ਵੇਖ ਲਓ। ਬਾਕੀ ਖੋਲ ਕੇ ਆਪਾਂ ਤੁਹਾਨੂੰ ਹੁਣ ਤੋੜ ਕੇ ਦਿਖਾ ਦਿੰਨੇ ਆ। ਆਹ ਮੂੰਹ ਮੱਥਾ ਹੈਗਾ ਦੋਸਤੋ, ਤੇ ਬੋਡੀ ਬਣਤਰ ਚੰਗੀ ਆ, ਤੇ ਤਕਰੀਬਨ ਸੂਣ ਦੀ ਤਿਆਰੀ ਦੇ ਵਿੱਚ ਵੀ ਆ ਦੋਸਤੋ। ਬਾਕੀ 6-7 ਦਿਨ ਬਾਈ ਨੇ ਕਿਹਾ ਹੈ, ਬਾਕੀ ਹੋ ਸਕਦਾ ਵੀ 6-7 ਦਿਨ ਤੋਂ ਪਹਿਲਾਂ ਵੀ ਸੂ ਸਕਦੀ ਆ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਤੇ ਬਾਡੀ ਬਣਤਰ ਬਹੁਤ ਵਧੀਆ, ਚੰਗੀ ਹੈਵੀ ਕੱਦ, ਹੈਵੀ ਬਣਤਰ ਆ, ਤੇ ਲੇਵਾ ਬਹੁਤ ਵਧੀਆ ਚੰਗਾ ਸੋਹਣਾ ਲੱਗਾ। ਜਿੱਦਾਂ ਕਿ ਆਪਾਂ HF ਗਾਵਾਂ ਨੂੰ ਅੱਡਰ ਹਵਾਨਾ ਦੇਖਦੇ ਹਾਂ ਦੋਸਤੋ, ਉਸੇ ਤਰ੍ਹਾਂ ਦਾ ਜਿਹੜਾ ਲੇਵਾ ਇਸ ਮੱਝ ਨੂੰ ਲੱਗਾ। ਆਹ ਵੇਖੋ ਬੈਕ ਸਾਈਡ ਤੋਂ ਪੱਧਰ ਲੇਵਾ, ਤੇ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਤੁਸੀਂ ਜ਼ਰੂਰ ਚੈੱਕ ਕਰ ਲਓ। ਆਹ ਲਓ, ਚੰਗੀ ਸੋਹਣੀ ਮਿਲਕ ਵੇਨ, ਨਸਾਂ ਕਾਫੀ ਉੱਭਰੀਆਂ ਹੋਈਆਂ। ਤੇ ਇਹਦਾ ਬਾਈ ਸੁਖਦੇਵ ਜੀ ਕਿੰਨੀ ਡਿਮਾਂਡ ਕਰਦੇ ਆ?
ਇਹਦੀ ਰਾਜ ਸਾਹਿਬ ਮੁੱਲ ਤਾਂ ਲੱਖ ਕਰਕੇ ਲੱਖ ਹੀ ਮਿਲ ਜੂ, ਆਪਾਂ 82,000 ਦੀ ਮੈਂ ਦੇ ਦਾਂਗੇ।
82,000 ਦੀ।
ਹਾਂ, ਉਹ ਚੋਂ ਮਾਨਤਾਨ ਕਰ ਦਾਂਗੇ, ਉਹ ਤੋਂ ਵੀ ਕਰ ਦਾਂਗੇ।
ਉਹਦੇ 'ਚ ਵੀ ਹੋਊਗਾ ਮਾਨਤਾਨ ਬਾਈ? ਮਾਨਤਾਨ ਜਿਹੜਾ ਦੋਸਤੋ 82,000 ਦੇ ਵਿੱਚੋਂ ਵੀ ਬਾਈ ਕਹਿੰਦਾ ਵੀ ਹੋ ਜਾਵੇਗਾ। ਤੇ
ਮੈਂ 15-16 ਕਿਲੋ ਵਾਲੀ ਆ
ਵੈਸੇ ਕੋਈ ਸ਼ੱਕ ਨਹੀਂ ਲੱਗਦਾ, ਬਾਕੀ ਸੂਣ ਤੋਂ ਬਾਅਦ ਅਸਲੀਅਤ ਜਿਹੜੀ ਸਾਹਮਣੇ ਆ ਜਾਊਗੀ ਪਸ਼ੂ ਦੀ।
ਉਹ। ਹਾਂ ਹਾਂਜੀ ਹਾਂਜੀ,
ਬਾਕੀ ਵਿਖਾਲਾ ਬਹੁਤ ਵਧੀਆ ਚੰਗਾ ਹੈਗਾ, ਅਡਰ ਦੀ ਕੁਆਲਿਟੀ ਚੰਗੀ ਆ।
ਬਹੁਤ ਚੰਗੀ ਮੈਂ।
ਤੇ ਉਸ ਤੋਂ ਬਾਅਦ ਬਾਈ ਜੀ ਆਹ ਸੂਈ ਹੋਈ ਹੈ?
ਇਹ ਸੂਈ ਹੈ, ਇਹ ਚੌਥਾ ਵੀ ਸੂਆ ਹੋ ਸਕਦੀ ਤੇ ਤੀਜਾ ਵੀ ਹੋ ਸਕਦੀ। ਘਰ ਵਾਲੇ ਤੀਜਾ ਆਂਦੇ, ਮੈਂ ਚੌਥਾ ਨਾ।
ਠੀਕ ਹੈ,
ਕੱਟੀ ਦਿੱਤੀ ਇਹਨੇ, ਕੱਲ ਦੀ ਸੂਈ ਹੈ, ਜੇ ਪੁੱਡੇ ਨਹੀਂ ਚੱਕੇ ਪੈਣੇ।
ਠੀਕ ਹੈ,
10 ਕਿਲੋ ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਹੈ, ਬੌਲਾ ਚੋ ਕੇ ਲੈ ਜੇ।
ਠੀਕ ਆ।
ਹਾਂ, ਮਾੜੀ ਮੋੜ ਥੱਲੇ ਛੱਡੀ ਆ ਤਾਂ ਵੀ ਦਿਨੇ 6 ਕਿਲੋ ਤੋਂ ਚੋਇਆ।
ਅਡਰ ਦੀ ਕੁਆਲਿਟੀ ਜਿਹੜੀ ਆ ਕਿਸਾਨ ਵੀਰੋ ਬਹੁਤ ਵਧੀਆ ਹੈਗੀ ਆ। ਜਿੱਦਾਂ ਕਿ ਆਪਾਂ ਕਹਿ ਦਿੰਦੇ ਆ ਤਕਰੀਬਨ ਧੁੰਨ ਤੋਂ ਲੈ ਕੇ ਪਿੱਛੇ ਸੂਹ ਤੱਕ ਦੀ ਜਿਹੜੀ ਹੈ ਦੋਸਤੋ ਸ਼ੇਪ ਆਕਾਰ ਬਣਦਾ ਹੈਗਾ। ਤੇ ਹਵਾਨਾ ਵੀ ਬਹੁਤ ਖੂਬਸੂਰਤ ਤੇ ਥਣਾਂ ਦਾ ਜਿਹੜਾ ਗੈਪ ਅੰਤਰ ਚੰਗਾ ਹੈਗਾ ਤੇ ਚਵਾਈ ਬਾਈਆਂ ਦਾ ਚੰਗੀ ਹੈ।
ਚਵਾਈ ਬਹੁਤ ਹੀ ਚੰਗੀ।
ਤੇ ਕੱਲ ਤਕਰੀਬਨ ਬਾਈ ਜੀ ਕਦੋਂ ਕੁ ਦੀ ਸੂਈ ਸੀ?
12 ਕੁ ਵਜੇ ਦੀ
12 ਵਜੇ ਦੀ। ਤੇ ਪ੍ਰੋਪਰ ਜੇਰ ਜੂਰ ਬੜੇ ਵਧੀਆ ਤਰੀਕੇ ਨਾਲ ਪੈ ਗਈ।
ਐਨ ਸਾਰਾ ਕੁਝ ਹੋਇਆ ਓਕੇ।
ਠੀਕ ਆ। ਤੇ ਮੂੰਹ ਮੱਥਾ ਜਿਹੜਾ ਤੁਸੀਂ ਚੈੱਕ ਕਰ ਲਓ, ਚੌਥੇ ਸੂਏ ਮੰਨ ਲਿਓ ਦੋਸਤੋ। ਇਸ ਤੋਂ ਉੱਪਰ ਤੁਸੀਂ ਪੰਜਵਾਂ, ਤੀਜਾ, ਜੋ ਵੀ ਤੁਹਾਡੀ ਸਮਝ ਆ ਤੁਸੀਂ ਉਸ ਸੂਏ ਦੇ ਵਿੱਚੋਂ ਮੰਨ ਕੇ ਜਿਹੜੀ ਇਹ ਲੈ ਕੇ ਜਾ ਸਕਦੇ ਜੀ।
ਦੰਦ ਦੁੰਦ ਕਾਇਮ ਆ, ਸਾਰਾ ਕੁਝ ਕਾਇਮ ਆ।
ਤੇ ਦੰਦ ਪ੍ਰੋਪਰ ਹੈਗੇ ਆ, ਗਾਲੇ ਪਈ ਆ, ਆਪਾਂ ਤੁਹਾਨੂੰ ਜਿੰਨਾ ਕੁ ਹੋ ਸਕਦਾ ਦਿਖਾ ਦਿੰਦੇ ਆ। ਪ੍ਰੋਪਰ ਦੰਦ ਜਿਹੜੇ ਹੈਗੇ ਦੋਸਤੋ 8 ਟੀਥ ਹੈਗੇ ਜਿਹੜੇ ਬਿਲਕੁਲ ਫਰੰਟ ਵਾਲੇ ਉਹ ਮੌਜੂਦ ਆ। ਤੇ ਆਹ ਵੇਖੋ, ਠੀਕ ਹੈ ਜੀ, 8 ਦੇ 8 ਦੰਦ ਜਿਹੜੇ ਫਰੰਟ ਵਾਲੇ ਹੈਗੇ ਆ। ਤੇ ਤਕਰੀਬਨ ਓਵਰਆਲ ਜਿਹੜੀ ਹੈਗੀ ਆ ਮੱਝ ਬਿਲਕੁਲ।
ਆਪਾਂ ਜੀਤੋ ਰਾਜ ਸੇ ਲਈ ਹੈ ਨਾ, ਉਹ ਬੰਦੇ 15 ਕਿਲੋ ਦੀ ਗਾਰੰਟੀ ਦਿੰਦੇ ਆ, ਪਰ ਇਹ ਮੈਂ ਨੇ ਦੁੱਧ ਕਰ ਜਾਣਾ 10 ਕਿਲੋ ਬੌਲਾ ਤੇ ਸ਼ੁਰੂ ਹੋਈ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, 10 ਕਿਲੋ ਹੈਗਾ ਜੀ ਦੋ।
ਹੁਣ ਬੌਲਾ ਕਿੰਨਾ ਦੱਸਿਆ ਜੀ? 10 ਕਿਲੋ। ਬਾਈ ਜੀ ਸੁਖਦੇਵ ਸਿੰਘ ਜੀ ਕੋਈ ਵੀ ਆਉਂਦਾ ਉਹਨੂੰ ਚਵਾ ਦਿਓ ਜੀ 10 ਕਿਲੋ।
ਹਾਂ, ਚਵਾ ਕੇ ਰਾਤੀ ਚੋਈ ਆ ਤੇ ਦਿਨੇ ਚੋਈ, 10 ਕਿਲੋ ਬੌਲਾ ਜੇ ਮੇਰੇ ਘਰ ਪਿਆ ਇਹਦਾ।
ਠੀਕ ਹੈ।
ਹਾਂਜੀ,
ਇਹ ਖੁੱਲ ਗਏ ਵੀਰ ਜੀ ਨੂੰ ਵੀ 10 ਲੀਟਰ ਜਿਹੜਾ ਦੋਸਤੋ ਹੁਣ 10 ਕਿਲੋ ਬੌਲੇ ਦੇ ਵਿੱਚ ਆ। ਤੇ
ਤੇ ਕੱਟੀ ਨੂੰ ਵੀ ਜ਼ਿਆਦਾ ਲਿਆ ਬੈਠੇ, ਕੱਟੀ ਗਵੇ ਜ਼ਿਆਦਾ ਸੌਂਗੀ।
ਹਾਂਜੀ, ਹਾਂ ਆ ਕੱਟੀ ਹੈ ਜਿਹੜੀ ਨੀਚੇ, ਉਹ ਤੁਸੀਂ ਵੇਖ ਲਓ। ਇੱਕ ਵਾਰੀ ਮੱਝ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਈਏ। ਆਹ ਵੇਖੋ ਜੀ, ਹਵਾਨਾ ਅਡਰ ਸੋਹਣਾ ਹੈਗਾ। ਤਕਰੀਬਨ ਪਸ਼ੂ ਲਈ ਲੈ ਕੇ ਤੁਰਨਾ ਜਿਹੜਾ ਔਖਾ ਹੋ ਜਾਂਦਾ ਇਹੋ ਜਿਹਾ ਹਵਾਨਾ। ਤੇ ਬਾਕੀ ਜਿਹੜਾ ਦੁੱਧ ਆ ਦੋਸਤੋ ਉਹ ਪਾਏ ਦਾ ਹੁੰਦਾ, ਜਿਹੋ ਜਿਹੀ ਤੁਹਾਡੀ ਡਾਈਟ ਪਲਾਨ ਹੋਇਆ, ਜਿਹੋ ਜਿਹੀ ਤੁਹਾਡੀ ਸੇਵਾ ਹੋਈ, ਉਹੋ ਜਿਹਾ ਤੁਸੀਂ ਇਸ ਮੱਝ ਦੇ ਜਿਹੜਾ ਥੱਲਿਓਂ ਦੁੱਧ ਲੈ ਸਕਦੇ ਜੀ। ਤੇ ਚੰਗੀ ਕਾਰਗੁਜ਼ਾਰੀ ਵਾਲੀ ਜਿਹੜੀ ਦੋਸਤੋ ਮੱਝ ਆ। ਤੇ ਸੂਬਿਆਂ ਦੇ ਵਿੱਚ ਬਾਈ ਹੋਰਾਂ ਦੱਸਤਾ ਵੀ ਚੌਥੇ ਸੂਬੇ ਸਮਝ ਲਿਓ, ਤੀਜੇ ਸਮਝ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਜੀ ਇੱਕ ਮੁੱਲ ਆ ਜਾਂਦਾ, ਇਹਦੀ ਕੀ ਡਿਮਾਂਡ ਰੱਖੀ ਹੋਈ ਹੈ?
ਇਹ 70,000 ਰੁਪਈਆ।
70,000।
ਹਾਂ,
ਠੀਕ ਆ, ਵਿੱਚ ਗੁੰਜਾਇਸ਼ ਹੋ ਜਾਏਗੀ ਨਾ ਜੀ, ਮਾਨਤਾਨ ਹੋ ਜਾਏਗਾ।
ਮਾਨਤਾਨ ਕਰ ਦਾਂਗੇ, ਕੋਈ 1500 ਦਾ ਜ਼ਿਆਦਾ ਨਹੀਂ।
ਠੀਕ ਆ, 1500 ਦਾ ਜਿਹੜਾ ਦੋਸਤੋ ਮਾਨਤਾਨ ਆ, ਤੁਸੀਂ ਸਮਝ ਕੇ ਮੰਨ ਕੇ ਜ਼ਰੂਰ ਇਹ ਲੈ ਕੇ ਜਾ ਸਕਦੇ ਜੀ।
ਕੋਈ ਥਣ ਵੱਧ ਘੱਟ ਨਾ ਹੋਊ, ਮੇਰੀ ਗਰੰਟੀ ਹੋਊ ਥਣ ਵਾਲੀ।
ਠੀਕ ਆ, ਠੀਕ ਆ।
ਪੂਰ ਮਾਰੇ ਮੈਂ ਡੋਕਾ ਲਾਵੇ ਤਾਂ ਵੀ ਗਰੰਟੀ ਹੋਊ।
ਆ ਲਓ ਜੀ,
ਭਲਾ ਭੁਲਾ ਜੇ ਮੈਨੂੰ ਹੈਗੀਆਂ ਮਾੜੀਆਂ।
ਆ ਲਓ, ਤਾਜ਼ੀ ਸੂਈ ਹੈ ਦੋਸਤੋ, ਤਾਜ਼ੀ ਵਿਆਈ ਹੋਈ ਆ। ਤੇ ਕੱਲ ਸਵੇਰ ਦੀ ਸੂਈ ਸੀ 5 ਦਸੰਬਰ ਦੀ, ਤੇ ਅੱਜ 6 ਦਸੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ 12 ਕੁ ਦੇ ਨੀਅਰ ਅਬਾਊਟ ਜਿਹੜਾ ਸਮਾਂ ਹੈਗਾ। ਤੇ ਇਸ ਤੋਂ ਬਾਅਦ ਬਾਈ ਇਹਦੇ ਕੋਲ ਜਿਹੜੀਆਂ ਹੋਰ ਤਿੰਨ ਝੋਟੀਆਂ ਨੇ ਤਕਰੀਬਨ, ਉਹ ਵੀ ਆਪਾਂ ਡਿਟੇਲ ਲੈ ਕੇ ਤੁਹਾਡੇ ਨਾਲ ਕਰਦੇ ਸਾਂਝੀ।
ਇਹ ਚਾਰ ਦੰਦ ਪਹਿਲੇ ਸੂਏ ਸੂਈ।
ਮੂੰਹ ਚੌਗੀ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਆਹ ਵੇਖੋ ਦੋਸਤੋ, ਚਾਰ ਦੰਦ ਮੂੰਹੋਂ ਜੇ, ਸਿੰਗਾਂ ਸੁੰਗਾਂ ਦੀ ਬਣਤਰ, ਫੇਸ ਦੀ ਕੁਆਲਿਟੀ, ਮੂੰਹ ਮੱਥਾ ਜਿਹੜਾ ਹੈਗਾ ਜ਼ਰੂਰ ਚੈੱਕ ਕਰ ਲਓ। ਕੱਦ ਕਾਠ ਉੱਚਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਸਮੱਧਰ ਮੀਡੀਅਮ ਦੀ ਹਾਈਟ ਨਹੀਂ ਹੈਗੀ, ਵਧੀਆ ਚੰਗੀ ਮੀਡੀਅਮ ਤੋਂ ਪਲੱਸ ਹਾਈਟ ਆ। ਤੇ ਆਹ ਵੇਖੋ ਜੀ, ਬੈਕ ਸਾਈਡ ਤੋਂ ਹਵਾਨੇ ਲੇਵੇ ਦੀ ਜਿਹੜੀ ਹੈਗੀ ਆ ਲਿਵਟੀ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਆ। ਮਗਰ ਤੇ ਕੱਟੀ ਆ ਗਈ ਜੀ?
ਮਗਰ ਕੱਟੀ।
ਕੱਟੀ ਨੀਲੀ ਦੀ ਕੱਟੀ ਆ।
ਮਹੀਨੇ ਦੀ ਮੈਂ ਸੂਈ ਹੈ।
ਇੱਕ ਮਹੀਨੇ ਦੀ ਸੂਈ ਹੈ ਜੀ?
ਆ ਇੱਕ ਮਹੀਨੇ ਦੀ ਸੂਈ।
ਇੱਕ ਮਹੀਨੇ ਦੀ ਸੂਈ ਆ ਦੋਸਤੋ, ਤੇ ਨੀਚੇ ਇਸ ਦੇ ਫੀਮੇਲ ਕਾਫ ਆ, ਕੱਟੀ ਆ ਨੀਚੇ। ਕੱਟੀ ਬਹੁਤ ਪਿਆਰੀ ਆ।
ਨੀਲੀ ਰਾਵੀ ਦੀ ਗੁਲਾਬੀ ਅੱਖ ਦੀ।
ਨੀਲੀ ਰਾਵੀ ਦੀ ਕੱਟੀ ਆ ਤੇ ਚੰਗੀਆਂ ਸੋਹਣੀਆਂ ਥਣੀਆਂ ਥੁਣੀਆਂ ਕੱਟੀ ਦੇ, ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਅੱਖਾਂ ਮਣਕਈਆਂ ਤੇ ਪੈਰਾਂ ਦੇ ਮਗਰਲਿਆਂ ਦੇ ਵਾਈਟ ਨਿਸ਼ਾਨ ਤੇ ਸੋਹਣੀ ਕੱਟੀ ਮਗਰ, ਬੱਚਾ ਬਹੁਤ ਸੋਹਣਾ ਹੈਗਾ। ਤੇ ਬਾਈ ਜੀ, ਝੋਟੀ ਦੀ ਕੀ ਡਿਟੇਲ ਆ ਜੀ? ਮਹੀਨਾ ਕੁ ਸੂਈ ਨੂੰ?
ਇਹਦੀ 52,000 ਰੁਪਈਆ ਜੀ।
ਮੁੱਲ 52 ਹੈ। ਤੇ ਦੁੱਧ ਹੁਣ ਮੌਕੇ ਦਾ ਕਿੰਨਾ ਜੀ ਦੋ?
8 ਕਿਲੋ ਦੋਵੇਂ ਟਾਈਮ, ਤਿੰਨੇ ਟਾਈਮ ਮੇਰੇ ਕੋਲ ਕੋਈ ਮਿਣ ਕੇ ਲੈ ਜੇ, 8 ਕਿਲੋ ਦੁੱਧ ਦੀ ਗਾਰੰਟੀ ਹੋਊ।
ਅੱਛਾ ਜੀ, 8 ਕਿਲੋ ਦੀ ਗਰੰਟੀ।
ਆ ਥਣ ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ, ਧਾਰ ਦਾ ਫਰਕ ਨਾ ਹੋਊਗਾ।
ਠੀਕ ਆ। ਸੋਹਣਾ ਕੱਦ ਕਾਠ ਆ ਦੋਸਤੋ ਤੇ
ਤੇ ਇਹ ਜਿਹੜੇ ਰੇਟ 'ਚ ਆਪਾਂ ਦਿੰਨੇ, ਤੋਕੜਾਂ ਵਾਲੇ 'ਚ ਦਿੰਨੇ ਆਏ ਝੋਟੀ ਸੱਜਰ।
ਠੀਕ ਹੈ।
ਹਾਂ।
ਤੇ ਕੱਟੀ ਜਿਹੜੀ ਬੱਚਾ ਤੁਹਾਨੂੰ ਦਿਖਾਉਣ ਦਾ ਮਕਸਦ ਦੋਸਤੋ ਉਹ ਹੁੰਦਾ ਵੀ ਤੁਸੀਂ ਆਪਦੀ ਅੰਡਰਸਟੈਂਡ ਕਰ ਲਓ ਚੀਜ਼ ਵੀ ਕਿੰਨੇ ਕੁ ਟਾਈਮ ਦੀ ਜਿਹੜੀ ਸੂਈ ਆ। ਇੱਕ ਮੰਥ ਦੀ ਬਾਈ ਨੇ ਕਿਹਾ, ਬਾਕੀ ਮੌਕੇ ਤੇ ਆਓ, ਚਵਾਈ ਜਿਹੜੀ ਕਰ ਸਕਦੇ ਤੁਸੀਂ।
ਚਵਾਈ ਭੂਰ ਮਾਰੇ ਜੋ ਮਿਲੇ ਨਾ, ਇਹ ਗੱਲ ਦੀ ਆਪਣੀ ਗਾਰੰਟੀ, ਭਾਵੇਂ ਇਹਨੂੰ ਵਿਹੜੇ 'ਚ ਖਿਲਾਰ ਕੇ ਚੋਲੋ।
ਹਾਂਜੀ, 8 ਕਿਲੋ ਜਿਹੜਾ ਦੋਸਤੋ ਦੋ ਟਾਈਮ ਦਾ ਜਿਹੜਾ ਨੈਟ ਦੁੱਧ ਆ, ਤੇ ਚਵਾਈ ਆਪਦੀ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਆ ਲਓ, ਸੋਹਣੀ ਝੋਟੀ ਆ। ਇਸ ਤੋਂ ਬਾਅਦ ਇੱਕ ਬੂਰੀ ਝੋਟੀ ਆ ਗਈ ਆ ਦੋਸਤੋ। ਨਿਸ਼ਾਨਾਂ 'ਚ ਜੇਕਰ ਦੇਖੀਏ ਤੇ ਨੀਲੀ ਰਾਵੀ ਦੀ ਆਪਾਂ ਝੋਟੀ ਕਹਿ ਸਕਦੇ ਹਾਂ, ਪਰ ਅੱਖਾਂ ਜਿਹੜੀਆਂ ਹੈਗੀਆਂ ਉਹਦੇ 'ਚ ਜਵਾਬ ਇੰਨਾ ਦਿਸ ਨਹੀਂ ਰਿਹਾ। ਬਾਕੀ ਝੋਟੀ ਖੂਬਸੂਰਤ ਆ। ਓਵਰਆਲ ਜਿਹੜੀ ਮੁੰਦਰੀ ਝੋਟੀ ਆ, ਸ਼ੌਕੀਨ ਪੂਰੀ ਆ, ਸ਼ੌਕੀਨੀ ਪੂਰੀ ਆ ਝੋਟੀ ਦੇ ਵਿੱਚ। ਤੇ ਆਹ ਬਾਡੀ ਬਣਤਰ ਜੀ, ਇੱਕ ਵਾਰੀ ਬਿਲਕੁਲ ਤੁਹਾਨੂੰ ਸਟਰਕਚਰ ਆਪਾਂ ਪੂਰੀ ਝੋਟੀ ਜਿਹੜੀ ਹੈਗੀ ਵਿਖਾ ਦੇਣੀ ਹੈ ਸਾਰੇ ਬੰਨਿਆਂ ਤੋਂ। ਇਨਫੋਰਮੇਸ਼ਨ ਜਿਹੜੀ ਆਪਾਂ ਭਾਜੀ ਸੁਖਦੇਵ ਹੋਣਾਂ ਨਾਲ ਗੱਲਬਾਤ ਕਰਕੇ ਬਾਅਦ ਚ ਲਵਾਂਗੇ। ਆਹ ਥਣ ਹਵਾਨਾ ਵੇਖ ਲਓ ਤੇ ਚੰਗਾ ਸੋਹਣਾ ਥਣ ਮੁੱਠੀ ਵਾਲਾ। ਕਰੈਕਟਰ ਜਿਹੜੇ ਹੈਗੇ ਆ ਮਗਰਲੇ ਪੈਰਾਂ ਤੇ ਵਾਈਟ ਨਿਸ਼ਾਨ ਤੇ ਅਗਲੇ ਪੈਰਾਂ ਤੇ ਬਿਲਕੁਲ ਵਾਈਟ ਨਿਸ਼ਾਨ ਤੁਹਾਨੂੰ ਮੋਟਾ ਜਿਹਾ ਦਿਸ ਜੂਗਾ। ਸੋ ਚੰਗੀ ਜਿਹੜੀ ਮੀਡੀਅਮ ਹਾਈਟ ਆ ਤੇ ਬੱਗੀ ਨਾਸ, ਮੱਥਾ ਬੱਲਾ ਚੈੱਕ ਕਰੋ। ਆਜੋ ਭਾਜੀ ਸੁਖਦੇਵ ਜੀ। ਬਾਈ ਜੀ, ਇਹਦੀ ਕੀ ਡਿਟੇਲ ਹੈਗੀ ਫਿਰ ਹੁਣ?
ਇਹ ਨਾ ਰਾਜ ਸਾਹਿਬ ਦੂਜਾ ਸੂਆ ਸੂਈ, ਪਿਛਲੇ ਸੂਏ ਨੇ ਪਹਿਲੇ ਸੂਏ 10 ਕਿਲੋ ਦੁੱਧ ਦਿੱਤਾ ਹੈ। ਤੇ ਘਰ ਵਾਲੇ ਤਾਂ 10 ਆਂਦੇ, 10 ਤਾਂ ਦਿੰਦੀ ਵੀ ਹੋਈ, ਸੋਹਣੀ ਝੋਟੀ ਚੰਗੀ ਹੈ। ਤੇ ਹੁਣ ਇਹ ਅਜੇ 5-6 ਦਿਨ ਲੈਂਦੀ ਹੈ।
ਠੀਕ ਹੈ। ਖੜਦੀ ਹੈ, ਲੈ ਕੇ ਜਾਊਗੀ ਦਿਨ ਹਜੇ।
ਹਾਂ, ਪਿੱਛੇ ਅੱਗੇ ਦੀ ਆਪਣੀ ਗਰੰਟੀ ਹੋਊ, ਥਣਾਂ ਦੀ ਆਪਣੀ ਗਰੰਟੀ ਹੋਊ।
ਠੀਕ ਹੈ ਜੀ।
ਹਾਂਜੀ, ਇੱਕ ਨੰਬਰ ਤੇ ਪਰ ਫਿਰ ਸੀਲ ਠੰਡੀ ਬੜੀ।
ਬਸ ਤਿੱਪਣ ਤੁੱਪਣ ਇੱਕ ਨੰਬਰ ਹੈ। ਆਹ ਵੇਖੋ ਦੋਸਤੋ, ਚੰਗੀ ਸੋਹਣੀ ਝੋਟੀ ਆ। ਆਓ ਨਰਕ ਪਰਖ ਕਰੋ ਮੇਰਾ ਵੀਰ, ਹਨਾ।
ਹਾਂ
ਜਦੋਂ ਵੀ ਦੋਸਤੋ ਤੁਸੀਂ ਆਉਂਦੇ ਹੁੰਦੇ ਹੋ, ਕਿਸੇ ਜਾਣਕਾਰ ਵੀਰ ਨੂੰ ਵੀ ਲੈ ਕੇ ਆ ਸਕਦੇ ਹੋ ਜਿਹਦਾ ਖਾਸ ਤੌਰ ਤੇ ਵਾਹ ਹੋਵੇ ਪਸ਼ੂ ਵਪਾਰ ਦੇ, ਪਸ਼ੂ ਵਪਾਰ ਦੇ ਨਾਲ।
ਹਾਂ, ਆਪਦਾ ਐ ਤਸੱਲੀ ਕਰਕੇ, ਜਿਹਨੇ ਆਪਣੇ ਘਰ ਡੰਗਰ ਤਿੱਪ ਲਿਆ ਉਹਦੀ ਗਰੰਟੀ ਕੋਈ ਨਹੀਂ।
ਬਿਲਕੁਲ।
ਹਾਂਜੀ,
ਸੋ ਦੋਸਤੋ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ, ਤਸੱਲੀ ਤੋਂ ਬਾਅਦ ਜਿਹੜੀ ਤੁਸੀਂ ਆ ਸੌਦੇ ਦੀ ਗੱਲ ਕਰ ਲਿਆ ਕਰੋ ਬੇਸ਼ੱਕ, ਤੇ ਪਹਿਲਾਂ ਤਸੱਲੀ ਕਰ ਲਿਓ।
ਪਹਿਲਾਂ ਤਸੱਲੀ ਕਰ ਲਈ।
ਤੇ ਹਫਤਾ 6 ਦਿਨ ਹਜੇ, 5 ਦਿਨ 6 ਦਿਨ ਜਿਹੜੀ ਹਜੇ ਦੋਸਤੋ ਸਮਾਂ ਲੈ ਜਾਣਾ ਇਸ ਝੋਟੀ ਨੇ। ਤੇ ਇਹਨੂੰ ਖੋਲ ਕੇ ਆਪਾਂ ਤੋਰ ਕੇ ਦਿਖਾਉਣੇ ਆ। ਮੀਡੀਅਮ ਜਿਹੜੀ ਹਾਈਟ ਆ ਬੂਰੀ ਦੇ ਵਿੱਚ ਦੋਸਤੋ ਹੈਗੀ, ਬੂਰੀ ਨੀਲੀ ਦਾ ਵੀ ਆਪਾਂ ਕਹਿ ਸਕਦੇ ਆ।
ਨੀਲੀ ਦਾ
ਅੱਖਾਂ ਤੋਂ ਬਲੈਕ ਆ ਬੇਸ਼ੱਕ, ਬਾਕੀ ਜਿਹੜੇ ਕਰੈਕਟਰ ਹੈਗੇ ਆ ਉਹ ਪੂਰੇ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਣਗੇ। ਤੇ ਭਾਅ ਪੜਤਾ ਵੀ ਆਪਾਂ ਐਂਡ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕੀ ਰੇਟ ਭਾਅ ਬਾਜ਼ਾਰ ਕੀ ਹੈਗਾ ਇਸ ਝੋਟੀ ਦਾ। ਹੈਗੀ ਖੂਬਸੂਰਤ ਆ ਤੇ ਗੋਲਡਨ ਦੇ ਵਿੱਚ ਹੈਗੀ, ਹੇਅਰ ਜਿਹੜੀ ਗਰੋਥ ਆ ਗੋਲਡਨ ਆ।
ਪੀੜੀ ਕਰਦੇ,
ਆ ਲਓ ਜੀ,
ਇੱਥੇ ਪੀੜੀ ਕਰਦੇ ਸਨ।
ਹਜੇ ਬਣਾ ਥਰਾ ਰਹੀ ਹੈ ਦੋਸਤੋ, ਕੋਈ 5-7 ਦਿਨਾਂ ਦੇ ਅੰਦਰ ਲੇਵਾ ਆਰਡਰ ਜਿਹੜੀ ਬਣਾ ਕੇ ਲੇਵਟੀ ਤਿਆਰ ਕਰਕੇ ਇਹਨੇ ਸੂਣਾ।
ਹਾਂਜੀ ਹਾਂਜੀ।
ਤੇ ਇਹਦੀ ਭਾਜੀ ਕਿੰਨੀ ਕੁ ਡਿਮਾਂਡ ਕਰਤੀ ਜੇ?
ਮੁੱਲ ਤੇਰਾ 60,000, 2000 ਲੈਸ ਕਰਾਂਗੇ, 58,000 ਦੀ ਝੋਟੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ,
60,000 ਦੇ ਵਿੱਚੋਂ 2000 ਮਾਨ ਹੋਣਾ ਦੋਸਤੋ। 58,000 ਦੀ ਜਿਹੜੀ ਨੈਟ ਬਾਈ ਕਹਿੰਦਾ ਵੀ ਦੇਵਾਂਗੇ, ਜੈਸ ਨੂੰ ਸਮਝਿਓ ਹੈ। ਸਾਰੇ ਬੰਨੇ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੀ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਮੱਝ ਆ ਉਹ ਵੀ,
ਇਹ ਨੀਲੀ ਰਾਵੀ ਮੱਝ।
ਠੀਕ ਹੈ ਜੀ,
ਇਹ ਦਿਨ ਲੈ ਜੂਗਾ ਜੀ 8, ਹਫਤਾ ਲੈ ਜੂਗੀ।
ਹਫਤਾ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੱਝ ਜਿਹੜੀ ਹੈਗੀ ਦੋਸਤੋ ਪਿੱਠ ਪੁੱਠ ਦੀ ਵੇਖੋ ਤੁਸੀਂ, ਬਹੁਤ ਵਧੀਆ ਚੰਗੀ ਚੌੜੀ ਆ, ਵਜਨ ਦੇ ਵਿੱਚ ਰਾਜੀ ਆ।
ਦੂਜਾ ਸੂਆ ਝੋਟੀ ਸੂਣੀ
ਤੇ ਦੂਜਾ ਸੂਆ ਦੱਸਿਆ ਜੀ, ਠੀਕ ਹੈ ਜੀ।
ਆ, ਦੂਜਾ ਸੂਆ ਸੂਣੀ।
ਇੱਕ ਬੰਨੇ ਟੇਢਾ ਕੱਟ ਆਉਂਦਾ ਬਟ ਟੁੱਟ ਜਾਂਦਾ ਟੇਢਾ ਕੱਟ, ਤੇ ਬੱਗੀ ਮੁੱਛ ਨਾਸ ਜਿਹੜੀ ਹੈਗੀ ਆ, ਤੇ ਪਿੰਡਾ ਹੈਵੀ ਵਜਨ ਦੇ ਵਿੱਚ। ਤੇ ਜਿਹੜਾ ਸਮਾਂ ਉਹ ਬਾਈ ਕਹਿੰਦਾ ਵੀ ਲੈ ਜਾਊ ਹਜੇ ਤਕਰੀਬਨ 8-10 ਦਿਨ।
8
ਆਹ ਲਓ ਜੀ, ਆਹ ਬਿਲਕੁਲ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਚੱਲਦੇ ਚੱਲ।
ਆਹ ਲਓ ਜੀ, ਖੁੱਲ ਗਿਆ ਜੀ ਇਹਨੂੰ ਵੀ।
ਹਾਂਜੀ, ਖੋਲ।
ਹੈਵੀ ਵਜਨ ਦੇ ਵਿੱਚ ਆ ਕਿਸਾਨ ਵੀਰੋ, ਚੰਗਾ ਪੁੱਠਾ ਪੱਠਾ ਲੱਗਾ ਹੈਗਾ, ਚੌੜੀ ਬਹੁਤ ਆ ਤੇ ਵਜਨ ਵੀ ਹੈਵੀ ਆ। ਤੇ ਤਕਰੀਬਨ ਹਜੇ ਸਮਾਂ ਉਹ ਲੈ ਜੂਗੀ 10 ਦਿਨ ਸਮਾਂ ਤੁਹਾਨੂੰ ਆਪਾਂ ਬਾਈ ਨੇ ਦੱਸਤਾ, ਮੈਂਸ਼ਨ ਕਰਤਾ ਸੀ ਵੀ 10 ਕੁ ਦਿਨ ਦਾ ਸਮਾਂ ਲੈ ਜੂ। ਤੇ ਬਿਲਕੁਲ ਤਸੱਲੀ ਦੇ ਨਾਲ ਦੇਖ ਲਿਆ ਕਰੋ ਵੀਡੀਓ ਦੋਸਤੋ, ਸਕਿੱਪ ਨਾ ਕਰਿਆ ਕਰੋ ਵੀਡੀਓ। ਜਦੋਂ ਸਕਿੱਪ ਕਰ ਦਿੰਦੇ ਹੋ ਬਾਅਦ 'ਚ ਅੱਧੀ ਕੁ ਜਿਹੜੀ ਚੀਜ਼ ਹੈਗੀ ਤੁਹਾਡੇ ਸਮਝ ਆਉਂਦੀ ਆ ਤੇ ਕੋਈ ਨਾ ਕੋਈ ਚੀਜ਼ ਮਿਸ ਹੋ ਜਾਂਦੀ। ਜਦੋਂ ਪਾਰਟ ਕੋਈ ਮਿਸ ਹੋ ਜਾਂਦਾ ਵੀਡੀਓ ਦੇ ਵਿੱਚੋਂ, ਫਿਰ ਥੋੜ੍ਹੀ ਸਮਝ ਲੱਗਣੀ ਔਖੀ ਹੋ ਜਾਂਦੀ। ਤੇ ਸਮਾਂ 10 ਦਿਨ ਬਾਕੀ।
ਸੂਆ ਬਾਈ ਕਹਿੰਦਾ ਦੂਜਾ, ਬਾਕੀ ਅੰਡਰਸਟੈਂਡਿੰਗ ਤੁਹਾਡੀ ਆ, ਤੁਸੀਂ ਤੀਜਾ ਮੰਨ ਕੇ ਵੀ ਲੈ ਕੇ ਜਾ ਸਕਦੇ ਜੇ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ।
ਨਾ ਨਾ, ਭਾਵੇਂ ਚੌਥਾ ਆਖੀ ਜਾਵੇ ਕੋਈ ਇਹ।
ਹਾਂਜੀ। ਸੋ ਬਾਈ ਸੁਖਦੇਵ, ਇਹਦਾ ਮੁੱਲ ਕਿੰਨੀ ਡਿਮਾਂਡ ਹੈ ਜੀ?
ਇਹਦਾ ਮੁੱਲ ਹੁਣ ਹੈਗਾ 70,000, ਜਿਹੜਾ ਹੁਣ ਖੜੂਗਾ ਕੱਚੀ ਉਹਨੂੰ 65,000 ਦੀ, ਤੇ ਜਿਹੜਾ ਕੋਈ ਸਵਾ ਕੇ ਖੜੂ ਉਹਨੂੰ 70,000 ਦੀ ਦੇਣੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੂਣ ਤੋਂ ਬਾਅਦ ਜਿਹੜੀਆਂ ਕੰਡੀਸ਼ਨ ਹੈ ਦੋਸਤੋ ਹੋਰ ਹੋ ਜਾਣੀਆਂ, ਚੇਂਜ ਹੋ ਜਾਂਦੀਆਂ ਨੇ। ਤੇ ਹੁਣ ਮੌਕੇ ਦੀ 65,000 ਦੱਸਤਾ ਨਾ?
ਹਾਂ।
ਮੌਕੇ ਦੀ ਹੁਣ 65,000।
ਹੁਣ ਜਿਹੜਾ ਖੜੂ 65 ਦੀ, ਜਿਹੜਾ ਸੂਈ ਖੜੂ 70 ਦੀ।
ਆਹ ਵੇਖੋ, ਥਣ ਥੁਣ ਚੰਗਾ, ਤਿੱਪਣ ਤੁੱਪਣ ਬਿਲਕੁਲ ਓਕੇ ਸਾਰੇ ਤਰ੍ਹਾਂ ਦੀ।
ਹਾਂ, ਬਿਲਕੁਲ ਓਕੇ ਜੀ, ਆਪਦੀ ਤਸੱਲੀ ਕਰਕੇ ਖੜੇ ਕੋਈ ਦੋ ਬੰਦੇ ਤਿੰਨ ਬੰਦੇ ਆਪਦੀ ਰੀਝ ਨਾਲ ਤਿੱਪਣ।
ਆਹ ਦੇਖੋ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਬਾਈ ਸੁਖਦੇਵ ਜੀ ਹੋਰ?
ਨਹੀਂ, ਇਹੋ ਹੀ ਆ ਮੈਂ ਵਿਕੀ ਹੈ।
ਇਹ ਸੇਲ ਹੋ ਗਈ ਹੈ ਜੀ?
ਹਾਂਜੀ।
ਠੀਕ ਹੈ ਜੀ। ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਬੋਲੀਏ ਜੀ।
8872880566, 8872880566।
ਠੀਕ ਹੈ, ਠੀਕ ਆ। ਸੋ ਦੋਸਤੋ, ਇਹ ਸਨ ਬਾਈ ਸੁਖਦੇਵ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬਾਈ ਦੇ ਜਿਹੜੇ ਕੰਟੈਕਟ ਨੰਬਰ ਨੇ ਲਗਾਤਾਰ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੇ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।